ਸਿਰਫ ਝੂਠ ਬੋਲੇ ਕਰਦੇ हे, ਅਲਟੀਮੇਟਲੀ ਜਿਹੜਾ ਨਤੀਜਾ ਆਣਾ ਹੀ ਆਣਾ ਹੈ। ਔਰ ਮੋਦੀ ਜੀ ਦੀ ਦੇਖੋ ਅੱਜ ਲੋਕਾਂ ਨੂੰ ਕਿੰਨਾ ਵਿਸ਼ਵਾਸ ਹੈ। ਮੋਦੀ ਜੀ ਨੇ ਜੋ ਜੋ ਕਿਹਾ ਦਿੱਲੀ 'ਚ, ਦੇਖਿਓ, ਇੱਕ ਇੱਕ ਚੀਜ਼ ਪੂਰੀ ਕਰਨੀ। ਔਰ ਪੂਰਾ ਦੇਸ਼ ਅੱਜ ਇਹ ਕਹਿੰਦਾ ਕਿ ਮੋਦੀ ਜੀ ਜੋ ਕਹਿੰਦੇ ਨੇ ਉਹ ਪੂਰਾ ਕਰਦੇ। ਔਰ ਅੱਜ ਵੀ ਲੋਕ ਮੋਦੀ ਜੀ ਨੂੰ ਪਿਆਰ ਕਰਦੇ।
ਇਸ ਚੀਜ਼ ਦਾ ਜਿੱਤੀ ਹੈ ਬੀਜੇਪੀ, ਪੰਜਾਬ 'ਚ ਕੋਈ ਫਰਕ ਪਏਗਾ?
ਦੇਖੋ, ਪੰਜਾਬ 'ਚ 100% ਫਰਕ ਪੈਣਾ ਜੀ। ਪੰਜਾਬ 'ਚ ਅੱਜ ਦੇਖੋ, ਜਿੰਨੇ ਚੈਨਲਾਂ 'ਚ ਵੀ ਗੱਲ ਆਈ ਕਰਦੀ ਹੈ, ਇਹੋ ਗੱਲ ਆਈ ਕਰਦੀ, ਆਉਣ ਵਾਲੀ ਬਾਰੀ ਜਿਹੜੀ ਆ ਹੁਣ ਪੰਜਾਬ ਦੀ ਹੈ। ਭਾਰਤੀ ਜਨਤਾ ਪਾਰਟੀ ਪੰਜਾਬ ਦੀ।
ਸੁਪਰੀਮੋ ਹਾਰ ਗਏ ਜੀ।
ਦੇਖੋ, ਜਿਹੜਾ ਕੇਜਰੀਵਾਲ ਜਿਹੜਾ ਨਾ ਜੀ, ਮੇਨ ਜਿਹੜਾ ਨਾ ਸੁਪਰੀਮੋ, ਉਹ ਆਪਣੀ ਸੀਟ ਤੇ। ਇਸ ਕਰਕੇ ਕੋਈ ਮੁਸ਼ਕਲ ਨਹੀਂ, ਆਉਣ ਵਾਲਾ ਟਾਈਮ ਸਭ ਮਿਹਨਤ ਕਰਨ। ਦੇਖੋ, ਦਿੱਲੀ 'ਚ ਵੀ ਵਰਕਰਾਂ ਨੇ ਮਿਹਨਤ ਕੀਤੀ ਹੈ, ਇਸੇ ਤਰ੍ਹਾਂ ਇੱਧਰ ਵੀ ਪੰਜਾਬ 'ਚ ਵਰਕਰ ਮਿਹਨਤ ਕਰੇ ਤੇ ਪੰਜਾਬ 'ਚ ਵੀ ਬੀਜੇਪੀ।
ਜੀ ਪ੍ਰਧਾਨ ਜੀ, ਦਿੱਲੀ 'ਚ ਜਿਹੜੀ ਬੀਜੇਪੀ ਦੀ ਜਿੱਤ ਹੋਈ ਹੈ, ਕੀ ਕਹਿਣਾ ਹੈਗਾ?
ਜਿਹੜੀ ਦਿੱਲੀ ਦੇ ਅੰਦਰ ਇਤਿਹਾਸਿਕ ਜਿੱਤ ਭਾਰਤੀ ਜਨਤਾ ਪਾਰਟੀ ਦੀ ਜੋ ਹੋਈ ਹੈ, ਉਸ ਦੇ ਲਈ ਅੱਜ ਸਾਰੇ ਇਸ ਇਲਾਕਾ ਦੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦਿਨੇਸ਼ ਸਿੰਘ ਬੱਬੂ ਜੀ ਦੇ ਨੇਤਰਤਵ ਦੇ ਅੰਦਰ ਸਭ ਇੱਥੇ ਇਕੱਠੇ ਹੋ ਕੇ ਖੁਸ਼ੀ ਮਨਾ ਰਹੇ ਹੈ, ਲੱਡੂ ਵੰਡ ਰਹੇ ਹੈ, ਪਟਾਕੇ ਚੱਲ ਰਹੇ ਹੈ ਔਰ ਦਿੱਲੀ ਦੀ ਜਨਤਾ ਨੂੰ ਮੁਬਾਰਕਬਾਦ ਦੇ ਰਹੇ ਹਾਂ, ਉਹਦਾ ਧੰਨਵਾਦ ਕਰ ਰਹੇ ਹਾਂ ਕਿ ਜਿਨ੍ਹਾਂ ਨੇ ਬਹੁਤ ਸਹੀ ਫੈਸਲਾ ਕਰਦੇ ਹੋਏ ਦਿੱਲੀ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ। ਦਿਨੇਸ਼ ਸਿੰਘ ਬੱਬੂ ਜੀ ਪਹਿਲੇ ਕਹਿ ਰਹੇ ਸੀ ਕਿ ਦਿੱਲੀ ਦੀ ਜਨਤਾ ਨੂੰ 10 ਸਾਲ, 12 ਸਾਲ ਤੋਂ ਇਸ ਕੇਜਰੀਵਾਲ ਨੇ ਝੂਠ ਝੂਠ ਨਾਲ ਹੀ ਠੱਗੀ ਮਾਰਦੇ ਹੋਏ ਸਰਕਾਰ ਚਲਾਈ ਔਰ ਲੋਕਾਂ ਦੇ ਵਾਅਦੇ ਜਿਹੜੇ ਕੀਤੇ ਸੀ, ਪੂਰੇ ਨਹੀਂ ਕੀਤੇ। ਤੁਸੀਂ ਦੇਖ ਲਿਓ, ਆਉਣ ਵਾਲੇ 5 ਸਾਲਾਂ ਦੇ ਅੰਦਰ ਦਿੱਲੀ ਦੀ ਨੁਹਾਰ ਬਦਲ ਜਾਣੀ ਹੈ। ਦਿੱਲੀ ਦੇ ਅੰਦਰ ਡਬਲ ਇੰਜਨ ਦੀ ਸਰਕਾਰ ਹੋ ਗਈ ਹੈ। ਇੱਕ ਪਾਸੇ ਸੈਂਟਰ ਦੇ ਅੰਦਰ ਨਰਿੰਦਰ ਭਾਈ ਮੋਦੀ ਜੀ ਔਰ ਦੂਸਰੇ ਪਾਸੇ ਨਵੀਂ ਸਰਕਾਰ ਬਣੀ ਹੋਏਗੀ। ਦਿੱਲੀ ਦਾ ਵਿਕਾਸ ਅੱਜ ਜਿਸ ਵੇਲੇ ਅਸੀਂ ਦੇਖ ਰਹੇ ਸੀ, ਲੋਕ ਤੁਹਾਡੇ ਪ੍ਰੈਸ ਦੇ ਮੇਰੇ ਵੀਰ ਲੋਕ ਪ੍ਰੈਸ ਦੇ ਵਿੱਚ ਪੁੱਛ ਰਹੇ ਸੀਗੇ, ਲੋਕ ਕਹਿ ਰਹੇ ਸੀਗੇ ਵੀ 10-10 ਸਾਲ ਹੋ ਗਏ ਸਾਡੀ ਸਰਕਾਰ ਨੂੰ। ਮੈਨੂੰ ਹੈਰਾਨਗੀ ਹੋ ਰਹੀ ਸੀ ਵੀ ਕੇਜਰੀਵਾਲ ਕਹਿੰਦਾ ਕੁਛ ਹੈ ਔਰ ਜਨਤਾ ਕਿਆ ਕਹਿ ਰਹੀ ਹੈ। ਇਸ ਲਈ ਅੱਜ ਦਿੱਲੀ ਦੀ ਨੁਹਾਰ ਬਦਲਣ ਜਾ ਰਹੀ ਹੈ ਔਰ ਕੇਜਰੀਵਾਲ ਜਿਹੜਾ ਝੂਠ ਦਾ ਬਾਦਸ਼ਾਹ ਹੈ, ਜਿਹੜਾ ਇੰਡੀ ਗਠਬੰਧਨ ਦਾ ਇੱਕ ਹਿੱਸਾ ਸੀ, ਸਭ ਇੰਡੀ ਗਠਬੰਧਨ ਬਿਖਰ ਜਾਏਗਾ ਔਰ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ।